ਉਹ ਬੱਲੇ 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 ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਤਕੜੀ ਐ?
ਜਮਾ ਤਕੜੀਆਂ, ਜੇ ਤਕੜੀ ਦੀ ਤਾਂ ਹੀ ਗੇੜਾ ਮਾਰ ਜਾਂਦੀ ਆ ਭਾਈ।
ਕਿਵੇਂ ਫਿਰ?
ਮੈਂ ਤਾਂ ਉਧਰ ਉਹ ਨਹੀਂ ਆਪਣੇ ਪਹਿਲੇ ਵਿਹੜੇ ਵਾਲੇ ਉਹ ਦਿਹਾਲੇ ਕੇ, ਉਹਨਾਂ ਦੀ ਬੁੜੀ ਦੇ ਆਈ ਤੀ ਭੋਗ ਤੇ।
ਹਾਂ ਹਾਂ ਸੱਚ ਹੈ ਨਾ, ਉਹਨਾਂ ਦੇ ਭੋਗ ਹੈ।
ਹਾਂ,
ਫਿਰ ਤੈਨੂੰ ਸੁਨੇਹਾ ਲੱਗਿਆ ਸੀਗਾ ਕੋਈ?
ਸਾਡੀ ਉਂਗਲੀ ਸੰਗਲੀ ਜੀ ਰਲਦੀ ਹੈ ਬੁੜੀ ਦੀ।
ਹਾਂ,
ਮੈਂ ਆਖਿਆ ਚੱਲ ਮੈਂ ਜਾ ਆਉਣੀ ਆ, ਨਾਲੇ ਮੈਂ ਕਿਹਾ ਚੱਲ ਮਿਲ ਆਉਂਗੀ ਜਵਾਕਾਂ ਨੂੰ।
ਇੱਕ ਗੱਲ ਦੱਸਾਂ ਭੂਆ, ਗੁੱਸਾ ਤਾਂ ਤੂੰ ਕਰੀ ਨਾ। ਉਹ ਸਿਆਣੇ ਕਹਿੰਦੇ ਹੁੰਦੇ ਨੇ, ਕਹਿੰਦੇ ਬੁੜੀਆਂ ਮਰਨੀ ਮਰ ਜਾਂਦੀਆਂ ਨੇ ਪਰ ਪੇਕਿਆਂ ਕਹਿੰਦੀ ਡੱਕਾ ਸਿੱਟਣੋਂ ਨਹੀਂ ਹਟਦੀਆਂ। ਇੱਥੇ ਤੇਰੇ ਪੇਕੇ ਨੇ, ਤੂੰ ਤਾਂ ਆ ਗਈ, ਬਹਾਨਾ ਲੈ ਕੇ ਆ ਜਾਂਦੀ ਹੈ। ਨਾਲੇ ਮੈਨੂੰ ਪਤਾ ਤਾਂ ਹੈਗਾ ਤੈਨੂੰ ਉਰੇ ਕੌਣ ਪੁੱਛਦਾ ਹੈ।
ਨਹੀਂ ਨਹੀਂ ਪੁੱਤ, ਇਹ ਤਾਂ ਤੇਰਾ ਵਹਿਮ ਹੈ। ਦੇਖ ਪੁੱਛਦੇ ਕਿਉਂ ਨਹੀਂ ਹੈਗੇ, ਸੁੱਖ ਨਾਲ ਵਧੀਆ ਇੱਜ਼ਤ ਕਰਦੇ ਨੇ, ਘਰੇ ਗਈ ਦੀ ਚਾਹ ਪਾਣੀ ਪੁੱਛਦੀਆਂ ਨੇ। ਹੈ ਚੱਲ ਬੋਲ ਪੜਾਕ ਜ਼ਰੂਰ ਹੈ ਮਾੜੇ ਜਿਹੇ ਚਰਨੋਂ, ਪਰ ਉਹਦੇ ਦਿਲ 'ਚ ਪਾਪ ਨਹੀਂ ਹੈਗਾ।
ਚਲੋ ਚੰਗੀ ਗੱਲ ਹੈ ਭੂਆ, ਹੋਣਾ ਵੀ ਨਹੀਂ ਚਾਹੀਦਾ, ਫੇਰ ਬੰਦਾ ਹੱਸਦਾ ਖੇਡਦਾ ਆਉਂਦਾ ਜਾਂਦਾ ਰਹਿੰਦਾ ਹੈ। ਤੇ ਹੋਰ ਘਰੇ ਜਵਾਕ ਜਲੇ ਤਾਂ ਠੀਕ ਹੋਣੇ?
ਸਾਰੇ ਠੀਕ ਨੇ, ਬਸ ਐਂ ਹੀ ਹੈਗਾ। ਦੇਖ ਕਾਕਾ ਹੈ, ਉਹ ਮੇਰਾ ਬਥੇਰਾ ਮੋਹ ਕਰਦਾ, ਸੁੱਖ ਨਾਲ ਤਾਰੀ ਵੀ ਤੈਨੂੰ ਪਤਾ ਹੀ ਹੈ ਭਾਈ। ਫਿਰ ਐਂ ਹੁੰਦਾ ਵੀ ਚੱਲ ਮਾੜਾ ਜਿਹਾ ਕੇਰਾ ਗੇੜਾ ਮਾਰ ਆਉਂਗੀ, ਦੇਖ ਆਉਂਗੀ, ਨਾਲੇ ਪੇਕਿਆਂ ਦਾ ਮੋਹ ਹੀ ਤਾਂ ਕਹਿ ਕੇ ਤਾਂ ਹਟਿਆ ਤੂੰ ਵੀ ਕਾਹਨੂੰ ਛੁੱਟਦਾ ਬੁੜੀਆਂ ਤੋਂ। ਚੰਗਾ ਜਾਨੀ ਆ ਫਿਰ ਘਰੇ ਵੀ ਮੁੜਨਾ।
ਠੀਕ ਹੈ ਠੀਕ ਹੈ ਭੂਆ। ਹਾਂ ਹਾਂ ਠੀਕ ਹੈ ਠੀਕ ਹੈ ਭੂਆ, ਜਾਇਆ ਜਾਇਆ, ਉਡੀਕੀ ਜਾਂਦੇ ਹੋਣੇ ਤੈਨੂੰ। ਹੋ ਸਕਦਾ ਉਹਨਾਂ ਨੇ ਕਾਜੂ ਕਤਲੀ ਲਿਆ ਰੱਖੀ ਹੋਵੇ ਵੀ ਭੂਆ ਆਊਗੀ।
ਮੈਂ ਮਰ ਜਾ, ਹੋ ਆਉਂਦੀ ਐ ਝੋਲਾ ਚੱਕੀ। ਲੈ ਦੇਖ ਲੈ, ਨਵੀਂ ਵਿਆਹੀ ਐ, ਤੀਜੇ ਦਿਨ ਚੱਕ ਲੈਂਦੀ ਐ ਥੈਲਾ। ਨੀ ਕੁੜੀਏ, ਆਓ ਦੇਖ ਲੈ, ਹੋ ਆਉਂਦੀ ਐ ਤੇਰੀ ਭੂਆ। ਇਹਨੂੰ ਸ਼ਰਮ ਹੀ ਨਹੀਂ ਹੈਗੀ ਕੁੜੇ, ਤੀਜੇ ਦਿਨ ਆ ਜਾਂਦੀ ਐ ਚੱਕ ਕੇ ਝੋਲਾ ਹੈ।
ਤੇ ਹੋਰ ਮੰਮੀ, ਮੇਰੀ ਗੱਲ ਸੁਣ, ਹੁਣ ਤੂੰ ਭੂਆ ਨੂੰ ਨਾ ਕਹਿ ਦੀ ਵੀ ਐ ਰੋਜ਼-ਰੋਜ਼ ਨਾ ਆਇਆ ਕਰੇ, ਚੰਗਾ ਥੋੜੀ ਲੱਗਦਾਗਾ।
ਉਹੀ ਤਾਂ ਗੱਲ ਐ, ਪਿੰਡ 'ਚ ਕਿਸੇ ਦੇ ਕੋਈ ਮਰਿਆ, ਕਿਸੇ ਦੇ ਖਪਿਆ, ਕਿਸੇ ਦੇ ਕੋਈ ਜੰਮਿਆ, ਕੁੜੇ ਹਰੇਕ ਦੇ ਤੁਰ ਪੈਂਦੀ ਹੈਗੀ। ਇਹਨੂੰ ਘਰੇ ਬਿਠਾਉਂਦੇ ਨਹੀਂ ਕੋਈ, ਇਹਦੀ ਲਾਤ ਕੁਛ ਕਹਿੰਦੀ ਨਹੀਂ ਹੈਗੀ, ਐਂ ਤੁਰੀ ਫਿਰਦੀ ਹੈਗੀ।
ਚਲ ਚੱਲ ਚੁੱਪ ਕਰ ਜਾਂਦੀ ਆ।
ਆ ਤਾਂ ਜਾਣ ਦੇ, ਕੋਈ ਨਾ, ਆਉਣ ਦੇ ਸਹੀ। ਦਿੰਨੀ ਆ ਇਹਨੂੰ ਅੱਜ ਚਾਹ ਨਾ ਅੰਡਾ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਠੀਕ ਹੈ?
ਹਾਂ, ਮੈਂ ਤਾਂ ਠੀਕ ਆ। ਤੇ ਹਾਂ ਕੁੜੇ ਭੈਣੇ, ਆ ਤੀਜੇ ਦਿਨ ਚੱਕ ਲੈਨੀ ਆ ਝੋਲਾ ਕੁੜੇ ਤੂੰ। ਹਫ਼ਤੇ 'ਚ ਦੋ ਤਿੰਨ ਵਾਰੀ ਤਾਂ ਆਏ ਜਾਂਦੀ ਆ ਕਿਸੇ ਨਾ ਕਿਸੇ ਦੇ, ਐ ਰੋਜ਼ ਨਹੀਂ ਫਿਰਿਆ ਕਰਦੇ।
ਮੈਨੂੰ ਤਾਂ ਲੱਗਦਾ ਮੰਮੀ ਭੂਆ ਵਿਹਲੀ ਹੋਈ ਹੁੰਦੀ ਹੈਗੀ, ਘਰੇ ਕੰਮ ਕੁੰਮ ਨਹੀਂ ਹੈਗਾ ਭੂਆ ਨੂੰ।
ਨਹੀਂ ਨਹੀਂ ਪੁੱਤ, ਕੰਮ ਕਿਉਂ ਨਹੀਂ ਹੁੰਦੇ, ਆਪੋ ਆਪਦੇ ਘਰੇ ਸਭ ਨੂੰ ਹੁੰਦੇ ਨੇ ਕੰਮ। ਇਹ ਤਾਂ ਪੇਕਿਆਂ ਦਾ ਮੋਹ ਹੀ ਇਹੋ ਜਿਹਾ ਹੁੰਦਾ, ਭਾਈ ਭਤੀਜਿਆਂ ਨੂੰ ਮਿਲਣ ਨੂੰ ਜੀਅ ਕਰਦਾ ਹੀ ਹੁੰਦਾ। ਮੈਂ ਆਖਿਆ ਪਿੰਡ 'ਚ ਆਈ ਆਂ, ਚੱਲ ਮਾੜਾ ਜਿਹਾ ਘਰੇ ਗੇੜਾ ਮਾਰਿਓ, ਮਿਲ ਜੂ ਮਾਂ ਜਵਾਕਾਂ ਨੂੰ।
ਭੂਆ ਜੀ, ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਹੁਣ ਆਏ ਆ ਵੀ ਪਿੰਡ 'ਚ ਤਾਂ ਮਰਗਾਂ ਹੁੰਦੀਆਂ ਹੀ ਰਹਿੰਦੀਆਂ ਨੇ, ਐਂ ਥੋੜੀ ਵੀ ਆਪਾਂ ਤੀਜੇ ਦਿਨ ਚੱਕ ਲਈਏ ਮੂੰਹ ਪਿੰਡ ਨੂੰ।
ਨਾਲੇ ਭੈਣੇ, ਤੈਨੂੰ ਭਾਈ ਭਤੀਜਿਆਂ ਦਾ ਮੋਹ ਕੁਛ ਜ਼ਿਆਦਾ ਹੀ ਨਹੀਂ ਮਾਰਦਾ? ਕੁੜੀਆਂ ਤਾਂ ਹੋਰ ਵੀ ਸਰੀਕੇ 'ਚ ਨੇ, ਕਦੇ ਨਹੀਂ ਮੈਂ ਤਾਂ ਆਈਆਂ ਦੇਖੀਆਂ, ਕਦੇ ਸਾਲ ਛਮਾਹੀ ਘੰਟਾ ਗੇੜਾ ਮਾਰਦੀਆਂ, ਤੂੰ ਤਾਂ ਹਫ਼ਤੇ 'ਚ ਨਹੀਂ ਪਤਾ ਤਿੰਨ ਵਾਰੀ ਆ ਜੀ।
ਚਰਨੋ, ਇਹ ਕਿਹੜੀ ਗੱਲ ਕਹਿਤੀ ਤੈਂ? ਭਾਈ ਭਤੀਜਿਆਂ ਦਾ ਮੋਹ ਹੁੰਦਾ ਹੀ ਹੈ। ਨਾਲੇ ਜਦ ਮੇਰੀ ਮਾਂ ਮੁੱਕ ਗਈ ਤੀ ਨਾ, ਮੈਂ ਤਾਂ ਮੇਰਾ ਭਾਈ ਪੁੱਤਾਂ ਵਾਂਗੂ ਪਾਲਿਆ ਤੀ, ਤੇ ਤੈਨੂੰ ਵੀ ਭਰਜਾਈ ਬਣਾ ਕੇ ਨਹੀਂ ਧੀਆਂ ਵਾਂਗੂ ਲਈ ਤੀ ਮੈਂ। ਸੁੱਖ ਨਾਲ ਮੇਰੇ ਭਾਈ ਦਾ ਘਰ ਬਸੇ ਹੈ। ਭਾਈ ਜਿਨ੍ਹਾਂ ਨੂੰ ਨਹੀਂ ਮੋਹ, ਉਹ ਨਹੀਂ ਆਉਂਦੀਆਂ। ਮੈਂ ਤਾਂ ਟਾਈਮ 'ਚੋਂ ਟਾਈਮ ਕੱਢ ਕੇ ਆਉਣੀ ਆ ਜ਼ਰੂਰ।
ਨਹੀਂ ਬਸ ਭੈਣੇ, ਤੇਰੇ ਰੋਜ਼ ਦੀ ਆਹੀ ਇੱਕੋ ਹੀ ਕਹਾਣੀ ਹੁੰਦੀ ਹੈ, ਭਾਈ ਮੈਂ ਪੁੱਤਾਂ ਵਾਂਗੂ ਪਾਲਿਆ ਸੀ। ਠੀਕ ਹੈ, ਪਾਲ ਤਾਂ ਬੰਨ ਤਾ, ਹੁਣ ਬਸ ਲੈਣ ਦੇ, ਹੁਣ ਤਾਂ ਸੁੱਖ ਨਾਲ ਗਾਹਾਂ ਭਤੀਜਾ ਵੀ ਵਿਆਹਿਆ ਗਿਆ, ਹੁਣ ਤਾਂ ਆਪਦੇ ਘਰੇ ਟਿਕ ਜਾ।
ਚਰਨੋ, ਆਏ ਗਏ ਦੀ ਮਾੜੀ ਮੋਟੀ ਇੱਜ਼ਤ ਕਰੀਦੀ ਹੁੰਦੀ ਹੈ।
ਲੈ ਭੂਆ ਜੀ, ਕਿੰਨੀ ਕੁ ਇੱਜ਼ਤ ਕਰੀ ਜਾਈਏ ਹੁਣ ਅਸੀਂ? ਮੰਮੀ ਤਾਂ ਹਾਲੇ ਕੁਝ ਕਹਿੰਦੀ ਨਹੀਂ ਹੈਗੇ ਤੁਹਾਨੂੰ, ਇੱਜ਼ਤ ਤਾਂ ਤੁਹਾਡੀ ਕਰੀ ਜਾਂਦੇ ਨੇ, ਮਾੜਾ ਮੋਟਾ ਤੁਹਾਨੂੰ ਆਪ ਨੂੰ ਹੀ ਚਾਹੀਦਾ ਹੈਗਾ। ਐਂ ਥੋੜੀ ਹੁੰਦਾ ਵੀ ਤੀਜੇ ਦਿਨ ਮੂੰਹ ਚੱਕ ਲਓ, ਉੱਤੋਂ ਫਿਰ ਤੁਸੀਂ ਇੱਥੇ ਆਰਡਰ ਲਾਈ ਜਾਓਗੇ, ਚਾਹ ਬਣਾਓ, ਰੋਟੀ ਬਣਾਓ। ਅਸੀਂ ਕਿਹੜਾ ਵਿਹਲੇ ਤੁਰੇ ਫਿਰਦੇ ਆਂਗੇ? ਆਪਦਾ ਆਪਦਾ ਜਿਹੜਾ ਖਾਣਾ ਪੀਣਾ ਹੁੰਦਾ ਨਾ, ਆਪਦਾ ਘਰੇ ਹੀ ਕਰਿਆ ਕਰੋ ਤੁਸੀਂ, ਇੱਥੇ ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ।
ਨਾਲੇ ਭੈਣੇ, ਕਦੇ ਕਦਾਈ ਆਏ ਦੀ ਇੱਜ਼ਤ ਕਰੀਦੀ ਹੁੰਦੀ ਹੈ, ਜਿਹੜਾ ਰੋਜ਼ ਹੀ ਆ ਜੇ ਠੂ ਗੇੜਾ ਇੱਥੇ ਠੂ ਗੇੜਾ ਇੱਥੇ, ਉਹਦੀ ਕੀ ਇੱਜ਼ਤ ਕਰੂਗਾ ਅਗਲਾ?
ਸਹੀ ਗੱਲ ਹੈ, ਉਹਦੀ ਕੀ ਇੱਜ਼ਤ ਰਹਿ ਜਾਂਦੀ ਆ?
ਹੂੰ।
ਭੂਆ ਜੀ, ਹੁਣ ਵਗ ਜਾਓ ਕਿ ਹੋਰ ਕਰਾਉਣੀ ਆ?
ਵਗ ਜਾ ਮੇਰੀ ਭੈਣ, ਜਾ ਵਗ ਜਾ, ਟੱਪ ਜਾ।
ਦੱਸ ਲੈ ਮੰਮੀ, ਸਰ ਗਿਆ। ਐ ਥੋੜੀ ਹੁੰਦਾ ਵੀ ਨਿੱਤ ਨਿੱਤ ਆ ਜਾਓ, ਇੰਨੇ ਤਾਂ ਮੇਰੇ ਰਿਸ਼ਤੇਦਾਰ ਨਹੀਂ ਆਉਂਦੇ।
ਨਹੀਂ ਕੋਈ ਨਹੀਂ ਆਉਂਦਾ, ਮੈਂ ਕਿੰਨਾ ਕੁ ਜਾਨੀ ਆ, ਇਹਨੇ ਤਾਂ ਲਹੂ ਪੀ ਰੱਖਿਆ ਹੈਗਾ। ਚੱਲ ਛੱਡ ਪਰਾਂ, ਭਾਗੀ।
ਚੱਲ ਇੰਨੀ ਕਰਤੀ ਨਾ ਮੰਮੀ, ਹੁਣ ਬਹੁਤ ਆ, ਹੁਣ ਨਹੀਂ ਆਉਂਦੀ ਹੈਗੀ।
ਆਹੋ, ਹੁਣ ਚਾਰ ਛੇ ਮਹੀਨੇ ਗੇੜਾ ਮਾਰੂਗੀ ਨਹੀਂ, ਪਰ ਬਸ਼ਰਮ ਮੈਂ ਤਾਂ ਨਹੀਂ ਪਤਾ ਮਹੀਨੇ ਨੂੰ ਫੇਰ ਆ ਜੇ।
ਜਿਹੜੇ ਹਿਸਾਬ ਨਾਲ ਕਰੀਏ, ਮੈਨੂੰ ਤਾਂ ਨੀ ਲੱਗਦਾ ਹੁਣ ਆਊਗੀ।
ਨਾ ਨਾ ਨਾ, ਆ ਹੁਣ ਆ ਜੂ ਇਹ ਤਾਂ ਦੁਬਾਰੇ। ਓਹੋ, ਜੈ ਵੱਡੜੀ ਨੇ ਦਿਮਾਗ ਖਰਾਬ ਕਰਤਾ। ਪੁੱਤ ਪਾਣੀ ਦੀ ਘੁੱਟ ਲਿਆ ਕੁੜੇ ਨੇ, ਆਹ
ਆਉਣੀ ਆ ਮੰਮੀ।
ਲਿਆ ਦੇ ਦੋ ਘੁੱਟਾਂ ਪਾਣੀ ਦੀ।
ਆ ਲਓ ਮੰਮੀ।
ਲਿਆ। ਜੈ ਵੱਡੜੀ ਨੇ ਤੜਕੀ ਤੜਕੀ ਦਿਮਾਗ ਖਰਾਬ ਕਰਤਾ।
ਹੋਰ ਮੰਮੀ, ਹੁਣ ਐ ਨਿੱਤ ਨਿੱਤ ਥੋੜੀ ਆਉਂਦਾ ਹੁੰਦਾ ਬੰਦਾ। ਚੱਲ ਠੀਕ ਹੈ, ਤਿੰਨ ਮਹੀਨੇ ਛੇ ਮਹੀਨੇ ਬਾਅਦ ਬੰਦਾ ਆ ਜਾਏ, ਮਿਲ ਜੇ ਹਨਾ, ਅਗਲਾ ਇੱਜ਼ਤ ਕਰਦਾਗਾ। ਹੁਣ ਐ ਰੋਜ਼ ਰੋਜ਼ ਆਵਾਂਗੇ, ਕੌਣ ਇੱਜ਼ਤ ਕਰੂਗਾ?
ਪੁੱਛ ਨਾ, ਇੱਜ਼ਤ ਕਰਾਉਣੀ ਨਹੀਂ ਆਉਂਦੀ ਅੱਧੀਆਂ ਕਨੂੰ ਤਾਂ ਤੀਜੇ ਦਿਨ ਚੱਕ ਲੈਂਦੀ ਐ ਮੂੰਹ, ਆ ਜਾਂਦੀ ਐ ਖਾਣ ਕੁੱਤੀ ਹੈਗੀ ਵੀ ਜਾਊਂਗੀ ਤਾਂ ਗਾਹਾਂ ਕੁਛ ਨਾ ਕੁਛ ਮਿਲੂਗਾ ਖਾਣ ਨੂੰ, ਕੁਛ ਨਾ ਕੁਛ ਤਾਂ ਦੇਊਗੀ ਪੰਜ ਅੱਛੀ ਕਾ ਮੇਰੀ ਮੁੱਠੀ 'ਚ। ਜੇ ਤੇਰੇ ਵਾਲਾ ਪਿਓ ਹੁੰਦਾ ਨਾ, ਹੁਣ ਪੰਜ ਸੱਤ ਸੌ ਦੇ ਕੇ ਤੋਰਦਾ ਇਹਨੂੰ।
ਫਿਰ ਮੇਰੀ ਗੱਲ ਸੁਣ ਮੰਮੀ, ਤਾਂ ਹੀ ਤਾਂ ਭੂਆ ਆਉਂਦੀ ਆ।
ਹਾਂ, ਤਾਂ ਹੀ ਆਉਂਦੀ ਐ।
ਉਹਨੂੰ ਐਵੇਂ ਮੈਨੂੰ ਖਾਣ ਨੂੰ ਮਿਲਦਾ ਇੱਥੋਂ, ਊਂ ਥੋੜੀ ਆਉਂਦੀ ਹੈਗੀ। ਤੂੰ ਐਂ ਦੇਖ ਲੈ ਮੰਮੀ, ਕਿੰਨੇ ਵਾਰੀ ਆਈ ਆ, ਕਦੇ ਕੋਈ ਚੀਜ਼ ਲੈ ਕੇ ਆਈ ਆ ਭੂਆ?
ਖਾਲੀ ਖਾਲੀ। ਹੁਣ ਤਾਂ ਤੂੰ ਦੇਖਦੀ ਐ, ਜਦੋਂ ਜਵਾਕ ਛੋਟੇ ਛੋਟੇ ਸੀਗੇ, ਇਹ ਤਾਂ ਉਦੋਂ ਵੀ ਖਾਲੀ ਆਉਂਦੀ ਹੁੰਦੀ। ਨਿਆਣਾ ਤਾਂ ਝਾਕਦਾ ਹੀ ਐ, ਭਤੀਜੇ ਤਾਂ ਝਾਕ ਕਰਦੇ ਨੇ ਵੀ ਸਾਡੀ ਭੂਆ ਆਊਗੀ। ਇਹਦਾ ਝੋਲਾ ਖਾਲੀ ਹੁੰਦਾ, ਆਪਦੀਆਂ ਸੁਥਣੀਆਂ ਪਾ ਕੇ ਆ ਜਾਂਦੀ ਵਿੱਚ ਵੀ ਹਾਂ ਰਹੂੰਗੀ ਹੁਣ ਮੈਂ ਦੋ ਚਾਰ ਦਿਨ।
ਤੇ ਫਿਰ ਗੱਲ ਤਾਂ ਉਹੀ ਆ, ਭੂਆ ਨੂੰ ਆਪ ਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਮੈਂ ਤਾਂ ਚੁੰਡੀ ਬਣਾ ਕੇ ਰਾਜੀ ਨਹੀਂ ਹੈਗੀ ਤੇ ਅਗਲਿਆਂ ਕੋਲੋਂ ਮੈਂ ਚੀਜ਼ਾਂ ਭਾਲਦੀ ਆ।
ਇੱਕਾ ਜੈ ਵੱਡੇ ਸਰਕਾਰ ਨੇ ਕਿਰਾਇਆ ਮਾਫ ਕਰਤਾ, ਚੱਕ ਕੇ ਆਧਾਰ ਕਾਰਡ ਚੱਲ ਜਾਂਦੀ ਹੈ ਸਰਕਾਰੀ ਬੱਸ ਤੇ ਰੋਜ਼, ਜਿੱਧਰ ਨੂੰ ਜੀ ਕਰਦਾ ਤੁਰੀ ਫਿਰਦੀ ਹੈਗੀ। ਛਨਾ ਸਿਰ ਦੁਖਣ ਲਾਤਾ ਮੇਰਾ ਤਾਂ, ਤੇਰੇ ਪਿਓ ਨੂੰ ਨਾ ਪਤਾ ਲੱਗ ਜੇ ਚੰਗਾ।
ਨਾ ਨਾ, ਮੈਂ ਡੈਡੀ ਨੂੰ ਕੀ ਦੱਸਣਾ, ਭੂਆ ਦਾ ਤਾਂ ਨਿੱਤ ਦਾ ਸਿਆਪਾ ਗਾ, ਕੌਣ ਦੱਸੇ।
ਆਹੋ, ਕਿਤੇ ਭੁੱਲ ਭੁਲੇਖੇ ਮੂੰਹ ਚੋਂ ਨਿਕਲ ਜੇ ਵੀ ਭੂਆ ਆਈ ਸੀਗੀ, ਬਸ ਸਾਨੂੰ ਤਾਂ ਪਤਾ ਹੀ ਨਹੀਂ ਕਹਦੇ ਆਈ ਸੀ ਜਾਂ ਨਾ ਆਈ ਸੀ। ਕਿਤੇ ਆ ਕੇ ਕਹਿ ਦੇ, ਕਿਤੇ ਟੱਕਰ ਟੁੱਕਰ ਜੇ ਰਾਹ 'ਚ ਜਾਂਦੀ ਨੂੰ ਤਾਂ ਖੇਤ ਗਏ ਹੋਏ ਨੇਗੇ, ਪਤਾ ਕੋਈ ਨਹੀਂ ਇਹਦਾ ਲੌਰੀ ਕੁੱਤੀ ਦਾ ਕਿੱਧਰ ਨੂੰ ਜਾ ਵੜੇ।
ਕੋਈ ਨਹੀਂ ਮੰਮੀ। ਨਾਲੇ ਮੰਮੀ ਇੱਕ ਗੱਲ ਹੋਰ ਆ, ਹੈਂ ਮਰਗਾਂ ਤਾਂ ਤੁਹਾਡੇ ਪਿੰਡ 'ਚ ਵੀ ਹੁੰਦੀਆਂ ਹੋਣਗੀਆਂ, ਤੁਸੀਂ ਕਿੰਨਾ ਕੁ ਜਾਂਦੇ ਹੋ?
ਕੁੜੇ ਪੁੱਤ, ਮੈਂ ਤਾਂ ਕਿਸੇ ਦੇ ਨਹੀਂ ਜਾਂਦੀ ਹੈਗੀ, ਆਪਦੇ ਸਕੇ ਸਕੇਲਾਂ ਦੇ ਵੀ ਨਹੀਂ ਜਾਈਂਦਾ। ਉੱਥੋਂ ਵੀ ਇੱਕ ਵੇਲੇ ਟਾਲ ਵੱਟ ਦਿੰਦੇ ਆ ਵੀ ਨਾ ਭਾਈ ਭਾੜਾ ਕਿਰਾਇਆ ਵੀ ਲਾਵਾਂਗੇ, ਫੇਰ ਘਰ ਦਾ ਕੰਮ ਵੀ ਛੱਡਾਂਗੇ, ਇਹਨੂੰ ਪੁੱਤੇ ਨਿਹਾਰ ਹੋ ਜਾਂਦੇ, ਜਾਣਾ ਆਉਣਾ ਕਿਹੜਾ ਸੌਖਾ ਹੈ। ਇਹਨੂੰ ਤਾਂ ਟਵਾ ਪੈ ਰਿਹਾ ਬਸ ਤੁਰੀ ਫਿਰਦੀ ਐ ਬੇਲੀ ਆ ਹਜੂਰੀਆ ਪਾਟਣ ਤੇ ਜਾਏ ਵੱਡੀ ਵੀ ਮਾੜਾ ਮੋਟਾ ਤੂੰ ਕੰਮ ਧੰਦੇ ਨੂੰ ਹੱਥ ਪਾ ਲੈ, ਨੂੰ ਧੀਆਂ ਨਾਲ ਘਰੇ ਕੰਮ ਕਰਾ ਲੈ ਨਾ।
ਹੋਰ ਗੱਲ ਮੰਮੀ ਗੱਲ ਤਾਂ ਇਹੀ ਆ, ਮੈਨੂੰ ਤਾਂ ਲੱਗਦਾ ਉਹ ਜਰਦੀਆਂ ਨਹੀਂ ਹੋਣੀਆਂ ਘਰੇ, ਉਹਨਾਂ ਨਾਲ ਇੱਟ ਕੁੱਤੇ ਦਾ ਬੈਰ ਪਾ ਰੱਖਿਆ ਹੋਊਗਾ ਆਪਦੀਆਂ ਨੂੰਹਾਂ ਨਾਲ।
ਪਤਾ ਨਹੀਂ ਭਾਈ ਹਾਂ ਐ ਉਹ ਨਹੀਂ ਜਰਦੀਆਂ, ਪਤਾ ਨਹੀਂ ਇਹ ਨਹੀਂ ਜਰਦੀ, ਇਹ ਤੁਰੀ ਫਿਰਦੀ ਰਹਿੰਦੀ ਹੈਗੀ ਬਾਹਰ।
ਦੇ ਕੇ ਚੁੰਨੀ ਮੂੰਹ ਕੱਢ ਦਿੰਦੀਆਂ ਹੋਣਗੀਆਂ, ਭੂਆ ਆਪਣੇ ਘਰੇ ਵੜ ਜਾਂਦੀ ਹੈ, ਕਦੇ ਕਿਸੇ ਦੇ ਘਰੇ ਵੜ ਜਾਂਦੀ ਹੈ, ਭੂਆ ਕੋਲ ਇੱਕੋ ਹੀ ਕੰਮ ਆ ਬਸ ਫਿਰ ਤਾਂ।
ਇਹਦਾ ਪਿੰਡ 'ਚ ਵੀ ਇਹੀ ਕੰਮ ਹੈ, ਜੇ ਕਿਸੇ ਦਾ ਕੋਈ ਬਿਮਾਰ ਠਮਾਰ ਹੈ ਹਸਪਤਾਲ 'ਚ, ਕਿਸੇ ਦੀ ਨੂੰਹ ਧੀ ਦਾ ਜੱਪ ਹੈ, ਇਸੇ ਨੂੰ ਲਿਜਾਂਦੇ ਨੇ, ਇਹ ਜਾਂਦੀ ਹੁੰਦੀ ਹੈ ਹਰੇਕ ਦੇ ਨਾਲ, ਹਰੇਕ ਹਸਪਤਾਲ 'ਚ ਇਹ ਮੂਹਰੇ ਹੁੰਦੀ ਹੈ।
ਲੈ ਚੰਗਾ ਲੱਗਦਾ ਐ ਦੱਸ, ਇੱਜ਼ਤਦਾਰ ਜਿਹੜੀਆਂ ਘਰਾਂ ਦੀਆਂ ਕੁੜੀਆਂ ਹੁੰਦੀਆਂ ਐ ਥੋੜੀ ਫਿਰਦੀਆਂ ਹੁੰਦੀਆਂ ਨੇ।
ਹਾਂ, ਬਸ ਅਗਲੇ ਨੂੰ ਪਤਾ, ਅਗਲਾ ਕਿਹੜਾ ਲੈ ਜਾਂਦਾ। ਆ ਜਾ ਰਾਣੀ, ਬਗ ਚੱਲ ਸਾਡੇ ਨਾਲ। ਬਸ ਥੈਲਾ ਤਿਆਰ ਹੀ ਰੱਖਦੀ ਹੈ, ਦੇਖ ਕੇ ਗੰਢੋ ਦੀ ਤੁਰ ਪਾਂਦੀ ਹੈ ਤਾਂ।
ਨੀ ਮਾਂ, ਅਗਲਾ ਤਾਂ ਮਿੱਠੀਆਂ ਗੋਲੀਆਂ ਦੇ ਦਿੰਦਾ ਹੈ, ਅਗਲੀ ਤੋਂ ਕੰਮ ਲੈ ਲੈਂਦਾ ਬਾਅਦ ਚੋਂ ਫੇਰ।
ਹਾਂ, ਐਂ ਤਾਂ ਲੱਖਣ ਨਹੀਂ ਹੈਗਾ ਬੇਸੂਰੀ ਨੂੰ।
ਹਮ, ਚੱਲ ਮੰਮੀ ਮੈਂ ਚਾਹ ਧਰਦੀ ਆ।
ਬਣਾ ਦੇ ਪੁੱਤ ਕੁੱਟ ਕਰੜੀ ਜੀ ਚਾਹ ਬਣਾ ਲੈ, ਪੱਤੀ ਜੀ ਤੇਜ਼ ਪਾ ਲਈ।
ਹਾਂ ਠੀਕ ਹੈ।
ਤੜਕੀ ਤੜਕੀ ਮੱਥਾ ਲਾਉਣਾ ਕਿਹੜਾ ਸੌਖਾ ਹੈਗਾ ਜਹਾਜੇ ਸੂਣ ਵਾਲਾ।
ਉਹ ਤਾਰੀ, ਮੈਂ ਤੈਨੂੰ ਐ ਕਹਿਣਾ, ਛੇਰਾ ਉਹਨਾਂ ਨੂੰ ਕਰ ਲੈ ਫੋਨ ਮਸ਼ੀਨ ਵਾਲਿਆਂ ਨੂੰ, ਇਹਨੂੰ ਵੱਢ ਜਾਣਗੇ। ਉਹ ਮੈਨੂੰ ਲੱਗਦਾ ਅੱਜ ਫੇਰ ਪਾਣੀ ਲਿਆਉਣ ਗਿਆ ਖਾਲਜੇ 'ਚ, ਜੇ ਫੇਰ ਪੈ ਗਿਆ ਇੱਥੇ ਹੀ ਖੜੀ ਰਹੂ ਇਹ।
ਬਾਪੂ ਕਰਿਆ ਤੀ ਫੋਨ ਹੁਣ ਮੈਂ, ਹੁਣ ਦੱਸ ਕੀ ਕਰਾਂ? ਉਹ ਜੰਗਾ ਚਾਚਾ ਨਾਲ ਦੀ ਨਾਲ ਉਹਨਾਂ ਨੂੰ ਲਾ ਲਿਆ, ਕਹਿੰਦਾ ਵੀ ਹਾਂ ਮੇਰੇ ਵਾਲਾ ਅੱਧਾ ਕਿੱਲਾ ਜਾਂ ਜਾਂਦੇ ਜਾਂਦੇ ਵੱਢ ਜਾਓ ਬਾਈ, ਕਹਿੰਦਾ ਕੀ ਤੁਹਾਨੂੰ ਟਾਈਮ ਲੱਗੂਗਾ। ਹੁਣ ਉੱਧਰ ਲੱਗ ਰਹੇ ਨੇ ਉਹ। ਮੈਂ ਕਹਿ ਕੇ ਆਇਆ ਤੀ, ਮੈਂ ਭਾਈ ਸਾਨੂੰ ਖੇਤ ਕਾਹਦੇ ਵਾਸਤੇ ਬੁਲਾਇਆ ਤੀ ਫਿਰ ਜੇ ਤੁਸੀਂ ਐਂ ਟਾਈਮ ਲਾਉਣਾ ਤੀ।
ਉਹੀ ਤਾਂ ਗੱਲ ਹੈ, ਕਹਿੰਦੇ ਅਸੀਂ ਦੋ ਜਣੇ ਤੜਕੇ ਦੇ ਬੰਨੇ ਬੈਠੇ ਇੱਥੇ, ਹੋਰ ਵੀ ਸੌ ਕੰਮ ਨੇ।
ਤੂੰ ਉਹ ਤਾਂ ਕਰ ਲੈ ਫਿਰ।
ਲਿਆ ਕੇ ਆਪਣਾ ਦਾਤੀ ਉਹ ਟਰਾਂਸਫਾਰਮ ਦੇ ਲਵੇ ਲਵੇ ਤਾਂ ਵੱਢ ਦੇ।
ਓਏ ਮੈਂ ਤਾਂ ਜਾਨਾ, ਮੈਨੂੰ ਤਾਂ ਕੰਮ ਯਾਦ ਆ ਗਿਆ ਹੁਣ। ਆ ਉਹ ਉਹਨਾਂ ਦੇ ਭੋਗ ਨਹੀਂ ਹੈਗਾ ਦੇ ਲੈ ਕੇ, ਤੇਰੀ ਭੂਆ ਆਊਗੀ ਉਹਨਾਂ ਦੇ ਅੱਜ, ਉਹ ਫਿਰ ਘਰੇ ਵੀ ਆਊਗੀ।
ਹਾਂ। ਫਿਰ ਬਾਪੂ ਭੂਆ ਘਰੇ ਆਊਗੀ, ਫਿਰ ਘਰੇ ਹੀ ਆਊ, ਆਪਾਂ ਵਗ ਜਾਂਗੇ। ਆਹ ਤਾਂ ਕੰਮ ਨਿਬੇੜ ਲਈਏ। ਹੁਣ ਜੇ ਤੂੰ ਘਰੇ ਵਗ ਗਿਆ, ਬਾਅਦ ਚੋਂ ਕੰਪੈਨ ਵਾਲਾ ਆ ਗਿਆ, ਮੈਂ ਕਿੱਧਰ ਕਿੱਧਰ ਹੋਊਂਗਾ?
ਉਹ ਕਿੰਨਾ ਕੁ ਥਾਂ ਹੈ ਇਹ, ਅੱਧਾ ਤਾਂ ਕਿੱਲਾ ਹੈ ਸਾਰਾ। ਤੂੰ ਇੱਧਰਲੇ ਪਾਸੋਂ ਵੱਢਣੀ ਪਊ ਮਾੜੀ ਮੋਟੀ, ਵੱਢਦੀ ਨਾਲ ਦੀ ਨਾਲ, ਜਾਂ ਹੁਣ ਲੱਗ ਜਾ ਵੱਢਣ, ਹਜੇ ਮਸ਼ੀਨ ਕੀ ਪਤਾ ਦੋ ਘੰਟੇ ਨੂੰ ਆਵੇ।
ਤੈਨੂੰ ਲੱਗਦਾ ਦੋ ਘੰਟਿਆਂ ਨੂੰ ਕਰ ਫੋਨ ਕਰਨ ਨੂੰ ਕਿੰਨਾ ਟਾਈਮ ਹੋ ਗਿਆ? ਉਦੋਂ ਕਹਿੰਦੇ ਸੀ, ਕਹਿੰਦੇ ਅਸੀਂ ਹੁਣ ਆ ਜਾਂਦੇ ਹਾਂ, ਬਸ ਨਿਬੇੜ ਦਈਏ ਆਹ ਅੱਧਾ ਕਿੱਲਾ ਹੀ ਉਹਨਾਂ ਦਾ ਤੀ।
ਤੂੰ ਐਂ ਕਰ ਮੇਰਾ ਸ਼ੇਰ, ਇਹਦੇ ਨਾਲੋਂ ਨਾਲੋਂ ਵੱਢ ਲੈ, ਨਾਲੇ ਜੇ ਕੋਈ ਪਾਣੀ ਪੂਣੀ ਛੱਡ ਵੀ ਲਿਆ, ਕੋਈ ਖੱਡ ਪੈ ਗਈ ਪਤਾ ਲੱਗ ਜੂ।
ਚੱਲ ਮੈਂ ਤਾਂ ਵੱਢੂੰਗਾ ਹੀ, ਤੂੰ ਜਾ ਭਾਈ, ਤੂੰ ਜਾ, ਕਿਤੇ ਭੂਆ ਰਹਿ ਜੇ।
ਉਹ ਮੈਨੂੰ ਐ ਉਹ ਸੌਰੀ ਆ ਕੇ ਮੁੜ ਨਾ ਜਾਵੇ। ਚੱਲ ਹੈਂ,
ਕਿਧਰੇ ਨਹੀਂ ਮੁੜਦੀ ਭੂਆ ਤਾਂ, ਕਦੇ ਵੀ ਨਹੀਂ ਮੁੜਦੀ। ਨਾਲੇ ਉਹ ਤਾਂ ਅੱਗੇ ਪਿੱਛੇ ਦੇਖਿਆ ਕਦੇ ਵੀ ਹਾਂ ਇਹ ਮੁੜੀ ਹੋਵੇ? ਉਹਨੇ ਆਉਣਾ ਘਰ ਹੀ ਆਉਣਾ, ਕੋਈ ਨਹੀਂ, ਆਪਾਂ ਨੂੰ ਫੋਨ ਕਰ ਲੈਣਗੇ ਵੀ ਹਾਂ ਭਾਈ ਤੇਰੀ ਭੂਆ ਆ ਰਹੀ ਹੈ, ਵੀ ਆ ਜਾ।
ਉੱਥੇ ਕਾਹਲ ਦਾ ਕੰਮ ਹੁੰਦਾ, ਭੋਗ ਵਾਲਿਆਂ ਦੇ ਨਾਲ ਆਈ ਹੈ। ਅਗਲਾ ਕਹਿੰਦਾ ਭਾਈ ਦਸ ਮਿੰਟ ਜੇ ਮਿਲਣਾ ਤੂੰ ਮਿਲਿਆ, ਫਿਰ ਤੈਨੂੰ ਪਤਾ ਕਾਹਲ ਕਰਨ ਲੱਗ ਜਾਂਦਾ ਅਗਲਾ ਹੈਂ, ਕਿਤੇ ਹੀ ਮੁੜ ਜੇ ਬਾਹਰ ਦੀ ਬਾਹਰ, ਮੈਂ ਤਾਂ ਇੱਥੇ ਹੀ ਰਹਿ ਜਾ ਖੇਤ। ਮੈਂ ਜਾਨਾ, ਮੇਰਾ ਸ਼ੇਰ ਸਾਂਭ ਲਈ ਤੂੰ।
ਵਗ ਜਾ ਵਗ ਜਾ ਬਾਪੂ, ਤੂੰ ਵਗ ਜਾ। ਜੇ ਤੈਨੂੰ ਜਵਾਬ ਦੇਵਾਂ ਵੀ ਭਾਈ ਜਾਣਾ ਨਹੀਂ, ਫਿਰ ਕਿਹੜਾ ਤੂੰ ਰੁਕੇਗਾ? ਪਤਾ ਨਹੀਂ ਭੈਣ ਦਾ ਕੀ ਬਰਾਗ ਆਉਂਦਾ, ਮਿੰਟਾਂ 'ਚ ਉੱਡ ਲੈਂਦਾ, ਮਾੜਾ ਜਿਹਾ ਕਹਿਣ ਨਹੀਂ ਦਿੰਦਾ ਹੈਗਾ ਵੀ ਕੁਛ। ਆਪਦਾ ਕੰਮ ਛੱਡ ਲੂਗਾ ਵੀ ਕੋਈ ਨਹੀਂ ਆਊਗੀ ਦੱਸ ਆ ਕੇ ਮੁੜ ਜੂਗੀ, ਮੌਕੇ ਦੀ ਖੜੇ ਪੈਰ ਜਾ ਆਵਾਂਗੇ। ਲਾ ਗਿਆ ਆਰਡਰ ਲੈ, ਕਹਿੰਦਾ ਤੂੰ ਵੱਢ ਦੇ। ਹੁਣ ਐਂ ਵੀ ਨਹੀਂ ਪਤਾ ਦਾਤੀ ਹੈਗੀ ਆ ਪਤਾ ਨਹੀਂ ਨਾ ਉੱਥੇ ਕੋਠੇ 'ਚ।
ਲੈ ਭੈਣ ਤਾਂ ਆ ਬੈਠੀ ਐ, ਕਮਾਲ ਹੈ। ਹੋਰ ਠੀਕ ਹੈ ਬਈ?
ਹਾਂ ਬਾਈ, ਠੀਕ ਠਾਕ, ਤੂੰ ਦੱਸ ਕਿਵੇਂ?
ਮੈਂ ਤਾਂ ਸੌਰਗੇ ਖੇਤੋਂ ਆਇਆ, ਤਾਰੀ ਨੂੰ ਕਹਿ ਕੇ, ਮੈਂ ਕਿਹਾ ਭਾਈ ਆ ਜੀਰੀ ਜੀ ਤੂੰ ਵੜਾ ਲਈ, ਤੇਰੀ ਭੂਆ ਆਊਗੀ, ਮੈਂ ਤਾਂ ਘਰੇ ਜਾਨਾ। ਤੂੰ ਬਾਹਰ ਦੀ ਬਾਹਰ ਹੀ ਹੈ।
ਨਹੀਂ ਬਾਈ, ਉਹ ਤਾਂ ਨਾ ਘਰੇ ਬਸ ਫਿਰ ਤੈਨੂੰ ਪਤਾ ਹੀ ਹੈ ਨਹੀਂ ਤੀ ਕੋਈ, ਕੰਮਾਂ ਜਿਆਂ ਦਾ ਔਖਾ ਹੋ ਜਾਂਦਾ। ਮੈਂ ਕਿਹਾ ਚੱਲ ਫੇਰ ਆਈ ਜਿੱਦੇ ਉਹਦੇ ਘਰੇ ਵਗ ਜੂੰਗੀ, ਤੇ ਮੈਂ ਤਾਂ ਕਰਕੇ ਬਸ ਉਧਰ ਬੱਸ ਆਉਣ ਵਾਲੀ ਸੀ।
ਉਹ ਭਾਈ ਕੰਮ ਨਹੀਂ ਮੁੱਕਦੇ ਹੁੰਦੇ ਜਿਉਂਦੇ ਜੀਆਂ ਦੇ ਹੈਂ। ਸੌਰਗੇ ਤੂੰ ਪਿੰਡ ਆਈ ਐ, ਬਾਹਰ ਦੀ ਬਾਹਰ ਮੁੜਨ ਲੱਗੀ ਐ, ਤੇਰੀਆਂ ਚੰਗੀਆਂ ਗੱਲਾਂ ਨਹੀਂ, ਨਾਲੇ ਤੇਰੀ ਭਰਜਾਈ ਡੀਕਦੀ ਹੂ ਘਰੇ,
ਕੋਈ ਨਾ ਬਾਈ, ਤੂੰ ਉਰੇ ਬੈਠ, ਉਰੀ ਦੋ ਗੱਲਾਂ ਕਰ ਲੈ ਮੇਰੇ ਨਾਲ। ਤੈਨੂੰ ਪਤਾ ਤਾਂ ਹੈਗਾ, ਫਿਰ ਮੈਂ ਦੱਸ ਕੇ ਦੱਸਦੀ ਹਾਂ ਵੀ ਨਾ ਤਾਂ ਜਵਾਕ ਨੇ ਘਰੇ, ਫਿਰ ਘਰੇ ਕੋਈ ਨਹੀਂ ਹੈਗਾ, ਫਿਰ ਡੰਗਰ ਪਸ਼ੂਆਂ ਦਾ ਔਖਾ ਹੋ ਜਾਂਦਾ।
ਨਾਲੇ ਮੇਰੇ ਨਾਲ ਤਾਰੀ ਖੇਤ ਲੜੂ ਗਏ, ਨਾਲ ਆਖੂਗਾ ਹੁਣ ਤਾਂ ਭੂਆ ਮਿਲ ਗਈ ਤੈਨੂੰ ਹੈਂ।
ਬਈ ਮੈਂ ਤਾਂ ਤਾਂ ਹੀ ਨਹੀਂ ਗਈ, ਮੈਂ ਕਿਹਾ ਚੱਲ ਦੁਬਾਰੇ ਆਉਂਗੀ ਫਿਰ ਜਾ ਜਾ ਆਊਂ, ਮੈਂ ਕਿਹਾ ਚੱਲ।
ਮੇਰੀ ਗੱਲ ਸੁਣ ਬਾਈ, ਮਿੰਟ ਦੋ ਲੱਗਣਗੇ ਮੋਟਰਸਾਈਕਲ ਤੇ, ਅ, ਚਾਹ ਪੀ ਕੇ ਤੈਨੂੰ ਦੁਬਾਰੇ ਅੱਡੇ ਤੇ ਚੜਾ ਦੂੰਗਾ।
ਬਈ ਮੈਂ ਚਾਹ ਤਾਂ ਹੁਣ ਉੱਥੇ ਪੀ ਲਈ ਤੀ ਉਹਨਾਂ ਦੇ ਭੋਗ ਵਾਲਿਆਂ ਦੇ, ਫਿਰ ਤੇਜ਼ਾਬ ਬਣ ਜਾਂਦਾ ਹੈਗਾ। ਕੋਈ ਨਾ, ਮੈਨੂੰ ਤਾਂ ਤੂੰ ਮਿਲ ਗਿਆ, ਬਸ ਸਮਝ ਵੀ ਮੈਨੂੰ ਰੱਬ ਮਿਲ ਗਿਆ।
ਹੂੰ, ਮੈਂ ਤਾਂ ਕੁਦਰਤੀ ਆ ਗਿਆ ਹੈਂ, ਇੱਥੇ ਬੈਠੀ ਸੀ ਅੱਡੇ ਤੇ, ਦੀ ਗਈ ਮੈਨੂੰ। ਊਂ ਤਾਂ ਫਿਰ ਤਾਂ ਮੁੜ ਗਈ ਤੂੰ ਤਾਂ, ਮੈਂ ਤਾਂ ਮੁੜ ਕੇ ਮੈਂ ਨਹੀਂ ਆਉਂਦਾ ਸੀ ਫਿਰ।
ਬਾਈ ਮੇਰੀ ਗੱਲ ਸੁਣ, ਜਦੋਂ ਨਾ ਭੈਣ ਭਰਾਵਾਂ ਦਾ ਪਿਆਰ ਸੱਚਾ ਹੁੰਦਾ ਤਾਂ ਰੱਬ ਵੀ ਉੱਥੇ ਸਹਾਈ ਹੁੰਦਾ। ਹੁਣ ਰੱਬ ਨੇ ਤੈਨੂੰ ਆਪ ਹੀ ਭੇਜਤਾ, ਦੇਖ ਲੈ ਵੀ ਭੈਣ ਤੇਰੀ ਅੱਡੇ ਤੇ ਬੈਠੇ ਪਈ ਜਾਊਗੀ।
ਜੇ ਮੈਂ ਐਂ ਕਰ ਲੈਂਦਾ ਵੀ ਚੱਲ ਦਸ ਵੀਹ ਮਿੰਟ ਹੋਰ ਲੇਟ ਵਗ ਜਾਂਗੇ, ਹੈਂ, ਆਊਗੀ ਤਾਂ ਘਰੇ ਹੀ ਆ ਕੇ ਚੱਲ ਫੋਨ ਕਰ ਦੇਣਗੇ ਘਰੋਂ, ਬਸ ਫਿਰ ਤਾਂ ਚੜ ਗਈ ਸੀ ਬੱਸ ਤੂੰ ਤਾਂ।
ਲੈ ਬਾਈ, ਐਂ ਕਿਵੇਂ ਲੇਟ ਕਰ ਦਿੰਦਾ? ਮੇਰੀ ਗੱਲ ਸੁਣ, ਤੈਨੂੰ ਦੱਸਿਆ ਤਾਂ ਹੈ ਵੀ ਜਿੱਥੇ ਪਿਆਰ ਸੱਚਾ ਹੁੰਦਾ ਨਾ, ਉੱਥੇ ਖਿੱਚ ਪੈਂਦੀ ਹੈ।
ਜੇ ਤੇਰੇ ਨਾਲ ਭਾਈ ਪਿਆਰ ਹੈ ਫੇਰ ਹੀ ਖੇਤੋਂ ਭੱਜ ਕੇ ਆਇਆ ਹੈਂ, ਨਹੀਂ ਅਸੀਂ ਤਾਂ ਆਪਦਾ ਕੰਮ ਕਰੀ ਜਾਂਦੇ ਸੀ। ਮੈਨੂੰ ਐਂ ਸੀ, ਯਕੀਨ ਤਾਂ ਮੈਨੂੰ ਹੈਗਾ ਸੀ, ਮਾਂ ਭੈਣ ਆਈ ਐ ਘਰੇ ਤਾਂ ਆ ਕੇ ਜਾਊਗੀ ਜ਼ਰੂਰ।
ਬਾਈ ਭਰਾਵਾਂ ਦੇ ਆਸਰੇ ਹੁੰਦੇ ਨੇ ਭੈਣਾਂ ਨੂੰ, ਪਹਿਲਾਂ ਮਾਂ ਪਿਓ ਨਾਲ ਕਹਿੰਦੇ ਹੁੰਦੇ ਨੇ, ਫਿਰ ਭਰਾਵਾਂ ਨਾਲ ਪੇਕੇ ਹੁੰਦੇ ਨੇ, ਹੋਰ ਕੀ ਹੁੰਦਾ ਹੈਗਾ। ਚੱਲ ਕੋਈ ਨਾ ਬਾਈ, ਬੱਸ ਵੀ ਆ ਗਈ।
ਮ- ਮੈਂ ਤਾਂ ਤੇਥੋਂ ਅੱਜ ਤੱਕ ਭੱਜਿਆ ਨਹੀਂ ਆ, ਤੂੰ ਸੌਰੀ ਉਹੀ ਗੱਲਾਂ ਕਰਦੀ ਐ। ਜੇ ਘਰੇ ਜਾਂਦੀ ਆ ਕੋਈ ਸੂਟ ਦੇ ਦਿੰਦੀ ਤੇਰੀ ਭਰਜਾਈ ਗਈ ਨੂੰ। ਲੈ ਐਂ ਕਰੀ, ਮੈਂ ਤਾਂ ਜੇਬ 'ਚ ਹੀ ਪਾਈ ਫਿਰਦਾ ਆ, ਪੈਸੇ ਲੈ ਜਾ ਜਾਂਦੀ ਨੂੰ ਕੋ ਲੈ ਤੂੰ ਸਮਾਨ ਲੈ ਜੀ ਸੌਰੀ।
ਬਾਈ ਨਾਲ ਨਹੀਂ ਬਾਈ, ਬਾਈ ਮੈਂ ਪੈ
ਉਹ ਨਹੀਂ ਭੈਣਾਂ ਨੂੰ ਦਿੱਤੇ ਕਿਤੇ ਨਹੀਂ ਘਾਟਾ ਆਉਂਦਾ, ਤੂੰ ਲੈ ਜੀ ਸਮਾਨ ਜਵਾਕਾਂ ਵਾਸਤੇ।
ਬਾਈ ਲੈ
ਚੰਗਾ ਨਹੀਂ ਪਤਾ ਮੇਰਾ ਗੇੜਾ ਨਾ ਵੱਜੇ।
ਕੋਈ ਨਾ ਬਾਈ, ਜਿਉਂਦਾ ਰਹਿ।
ਹਾਂ, ਹੁਣ ਕਣਕ ਕੁਣਕ ਬੀਜ ਕੇ ਫੇਰ ਗੇੜਾ ਮਾਰੂੰ ਤੇਰੇ ਕੋਲੇ।
ਚੰਗਾ ਬਾਈ, ਜਿਉਂਦਾ ਰਹਿ। ਚੱਲ ਬੱਸ ਆ ਗਈ। ਦੇਖ ਲੈ ਬਾਈ, ਕੀ ਦੱਸਾਂ ਤੈਨੂੰ ਵੀ ਮੈਂ ਘਰੇ ਗਈ ਥੀ, ਪਰ ਦੱਸ ਵੀ ਨਹੀਂ ਸਕਦੀ। ਮੈਂ ਨਹੀਂ ਚਾਹੁੰਦੀ ਕਿ ਮੇਰੇ ਭਰਾ ਦਾ ਘਰ ਵਸਦਾ ਵਸਦਾ ਉੱਜੜੇ।
ਤੂੰ ਆ ਵੀ ਗਿਆ ਖੇਤੋਂ?
ਓਏ ਮੈਂ ਤਾਂ ਐਂ ਆਇਆ ਸੀ, ਮੈਂ ਕਿਹਾ ਭੈਣ ਆ ਰਹੀ ਹੋਊ ਘਰੇ, ਚੱਲ ਦੋ ਮਿੰਟ ਮਿਲਿਆ ਮੈਂ ਭੱਜ ਕੇ।
ਨਾ ਆਈ ਨਹੀਂ ਘਰੇ ਤਾਂ ਸੰਗਾ ਅਸੀਂ ਤਾਂ ਆਪ ਡਿੱਕੀ ਜਾਂਦੀਆਂ ਸੀਗੀਆਂ।
ਘਰੇ ਕਿੱਥੋਂ ਆਵੇ, ਉਹਦਾ ਅੱਡੇ ਤੇ ਬੈਠੀ ਸੀ, ਉਧਰੋਂ ਖੇਤੋਂ ਆਉਂਦਾ ਸੀ ਕੁਦਰਤੀ, ਹਜੇ ਬੱਸ ਨਹੀਂ ਆਈ ਸੀ ਤਾਂ ਮਿਲ ਗਈ, ਨਹੀਂ ਤਾਂ ਚੜ ਜਾਂਦੀ।
ਹਾਂ,
ਆਪਾਂ ਨੂੰ ਕਿਹੜਾ ਪਤਾ ਲੱਗਦਾ ਵੀ ਆਈ ਹੈ ਜਾਂ ਨਾ ਆਈ ਹੈ।
ਅੱਛਾ, ਉਧਰ ਹੀ ਮੁੜ ਗਈ, ਦੇਖ ਲੈ ਫਿਰ। ਹੈ ਦੇਖ ਬਾਹਰ ਮੁੜਨ ਵਾਲਾ ਕੰਮ ਵੀ ਜਦੋਂ ਤੂੰ ਉੱਥੋਂ ਚੱਲ ਕੇ ਆਈਗੀ ਘਰੇ ਤਾਂ ਆ ਜਾ।
ਹੋਰ
ਕਾਹਨੂੰ ਇਹਨੂੰ ਕਿੱਥੇ ਭਾਈ ਭਤੀਜਿਆਂ ਦਾ ਮੋਹ ਨਹੀਂ ਹੈਗਾ ਇਹਨੂੰ, ਜਾਣ ਕੇ ਤੂੰ ਹੀ ਕਰੀ ਜਾਂਦਾ ਭੈਣ ਭੈਣ ਭੈਣ, ਉਹ ਕਿੱਥੇ ਕਰਦੀ ਐ।
ਉਹ ਚੱਲ ਕੰਮ ਦੀ ਰੁੱਤ ਹੈ, ਤੈਨੂੰ ਪਤਾ ਹੁਣ ਨਾ ਤਾਂ ਖੇਤ ਸਰਦਾ ਨਾ ਘਰੇ ਸਰਦਾ, ਬੰਦੇ ਖੇਤ 'ਚ ਕਰੀ ਜਾਂਦੇ ਨੇ, ਬੁੜੀਆਂ ਨੂੰ ਡੰਗਰ ਬੱਛਿਆਂ ਦਾ ਹੋ ਜਾਂਦਾ। ਉਹ ਕਹਿੰਦੀ ਬਈ ਘਰੇ ਨਹੀਂ ਸਰਦਾ, ਮੈਂ ਫੇਰ ਗੇੜਾ ਮਾਰ ਲੂੰ ਕਹਿੰਦੀ।
ਆਹੋ, ਇਹਦੇ ਕਾਹਨੂੰ ਸਰਦਾ ਹੈਗਾ? ਉਹ ਕੁੜੀਆਂ ਨੀ ਜਿਹੜੀਆਂ ਚਾਚੇ ਤਾਏ ਦੀਆਂ ਆ ਕੇ ਜਾਂਦੀਆਂ ਨੇ ਘਰੇ? ਇਹਨੂੰ ਤਾਂ ਬਾਹਲੀ ਕੰਮਾਂ ਦੀ ਤਮਾ ਹੈ, ਘਰ ਦੇ ਕੰਮ ਚਾਹੀਦੇ ਨੇ, ਭੈਣ ਭਾਈ ਤਾਂ ਹੋਵੇ ਨਾ ਹੋਵੇ, ਮਰਨ ਬਚਣ, ਭੈਣਾਂ ਭਾਈਆਂ ਦੀ ਨੀ ਖੈਰ ਸੁੱਖ ਪੁੱਛਦੀ ਹੈਗੀ ਇਹ।
ਉਹ ਖੈਰ ਸੁੱਖ ਤਾਂ ਕਿਉਂ ਨਹੀਂ ਪੁੱਛਦੀ, ਅੱਖਾਂ ਭਰ ਲੀਆਂ ਅੱਜ ਫੇਰ। ਹੈਂ, ਤੈਨੂੰ ਪਤਾ ਮਾੜੇ ਨਾਲ ਰੋਣ ਲੱਗ ਜਾਂਦੇ ਸੌਰੀ। ਤੇ ਮੈਂ ਬਥੇਰਾ ਕਿਹਾ, ਮੈਂ ਕਿਹਾ ਚੱਲ ਤੂੰ ਘਰੇ ਵਗ ਚੱਲ, ਦਸ ਮਿੰਟ ਚਾਹ ਪਾਣੀ ਪੀ ਆਈ।
ਭਰੂਪਣੀ ਐ, ਜਾਣ ਕੇ ਭਰੂਪ ਧਾਰਦੀ ਹੈਗੀ, ਫਿਰ ਆ ਕੱਲ ਨੂੰ ਨੂੰਹ ਕਹਿ ਦਊਗੀ, ਇਹਦੇ ਮਿਹਣਾ ਥੱਲੇ ਮੈਨੂੰ ਕਰਦੀ ਹੈਗੀ। ਅਗਲੀ ਆਖੂਗੀ ਆਉਂਦੀ ਨਹੀਂ ਘਰ ਦੀ ਧੀ ਹੋ ਕੇ। ਬਹੁਤ ਕੁਛ ਛਪਾਉਣਾ ਛਪਾਉਣਾ ਪੈਂਦਾ ਹੈਗਾ ਔਲਾਦ ਤੋਂ।
ਉਹ ਇੱਕ ਬੰਦੇ ਨੂੰ ਤਾਂ ਲਾਲਚ ਹੁੰਦਾ, ਉਹਨੂੰ ਕਾਹਦਾ ਲਾਲਚ ਹੈ? ਉਹਨੇ ਆਖਿਆ ਚੱਲ ਕਿਤੇ ਫੇਰ ਗੇੜਾ ਮਾਰਨ ਨੂੰ, ਇਹ 'ਚ ਕਾਹਦੇ ਵਾਲੇ ਉਹ, ਤੂੰ ਐਵੇਂ ਗੁੱਸੇ ਕਰੀ ਜਾਂਦੀ ਬਿਨਾਂ ਗੱਲ ਤੋਂ। ਚੱਲ ਬੰਦਿਆਂ ਨੂੰ ਕੰਮ ਹੁੰਦਾ, ਨਹੀਂ ਵੀ ਆਇਆ ਜਾਂਦਾ।
ਪਤਾ ਹੀ ਹੈ ਮੈਨੂੰ, ਜਾਣ ਕੇ ਵਹਿਬਤਾਂ ਕਰਦੀ ਹੈਗੀ। ਤੇਰੇ ਮਨ ਚ ਆਏ ਐ ਮੇਰੀ ਭੈਣ ਮੇਰੀ ਭੈਣ, ਢਿੱਡੋਂ ਕੋਈ ਨਹੀਂ ਕਰਦੀ। ਉਹ ਨਾ ਮਾੜੇ ਜਿਹੇ ਨੈਣ ਮਤਾਤੇ ਤੇਰੇ ਮੂਹਰੇ, ਐ ਹੋ ਗਿਆ ਵੀ ਹਾਂ ਮੈਨੂੰ ਤਾਂ ਭੈਣਾਂ ਭਾਈਆਂ ਦਾ ਬਾਹਲਾ ਪਿਆਰ ਹੈ। ਚੱਲ ਫਿਰਦੀ ਰਹਿਣ ਦੇ, ਭੌਂਕਦੀ ਆਪਾਂ ਨਹੀਂ ਕਰਨਾ। ਤੂੰ ਉਹ ਦੱਸ ਮੈਨੂੰ, ਖੇਤ ਕੰਮ ਕਰੀ ਜਾਂਦਾ ਤਾਰੀ?
ਓਏ ਹੋਰ ਉਹਨੂੰ ਡਿੱਕੀ ਜਾਂਦੇ ਮਸ਼ੀਨ ਜੀ ਵਾਲੇ ਨੂੰ, ਆਉਂਦਾ ਹੋਊਗਾ। ਐਂ ਕਰ, ਚਾਰ ਕੁ ਜਣਿਆਂ ਦੀ ਚਾਹ ਬਣਾ ਦੇ, ਮੈਂ ਜਾਂਦਾ ਹੋਇਆ ਚਾਹ ਲੈ ਜੂ ਉਹਨਾਂ ਦੀ।
ਹੂੰ ਚੰਗਾ, ਕਰ ਦਿੰਨੀ ਆ ਚਾਹ ਤਾਂ ਮੈਂ।
ਬਣਾ ਦੇ।
ਪਾਣੀ ਤਾਂ ਨਹੀਂ ਪੀ ਲੈ ਜੇ ਪੀਣਾ। ਮੂੰਹ ਮੈਂ ਮਰ ਜਾ, ਜੈ ਵੱਡੀ ਇਹਨੂੰ ਕਿੱਥੋਂ ਟੱਕਰ ਗਈ? ਪਰ ਦੱਸਿਆ ਤਾਂ ਨਹੀਂ ਹੋਣਾ ਕੁਛ, ਜੇ ਦੱਸਦੀ ਫਿਰ ਤਾਂ ਕਿ ਇਹ ਤਾੜਾ ਫਾੜੀ ਕਰਦਾ। ਚੱਲ ਵਧੀਆ ਹੋ ਗਿਆ, ਸ਼ੁਕਰ ਹੈ ਦੱਸਿਆ ਨਹੀਂ ਕੁਛ। ਕਰ ਲੈ ਪੁੱਤ ਗੈਸ ਸਾਫ।
ਹਾਂ ਮੰਮੀ, ਮੈਂ
ਆਹ ਦੇਖੀ, ਐਂ ਕਰਿਆ ਕਰ, ਮੇਰੀ ਗੱਲ ਸੁਣ, ਇਹਨੂੰ ਚੱਕ ਕੇ ਨਾ ਥੱਲੋਂ ਚਾਹ ਚੂ ਨਿਕਲ ਜਾਂਦੀ ਹੈ ਕਈ ਵਾਰੀ, ਆ ਥੱਲੋਂ ਸਮਾਰ ਕੇ ਸਾਫ਼ ਕਰ ਦਿਆ ਕਰ ਪੁੱਤ।
ਹੂੰ ਇਹ ਤਾਂ ਗੱਲਾਂ ਛੱਡੋ, ਮੈਂ ਤੁਹਾਨੂੰ ਐ ਪੁੱਛਦੀ ਸੀ, ਆਪਾਂ ਭੂਆ ਦੀ ਇੰਨੀ ਬੇਇੱਜ਼ਤੀ ਕਰਕੇ ਤੋਰਿਆ ਹੈ ਤੇ ਡੈਡੀ ਕੀ ਕਹੀ ਜਾਂਦੇ ਸੀਗੇ?
ਹਾਂ, ਕੀ ਕਹਿੰਦਾ ਸੀ ਡੈਡੀ?
ਆਹੀ ਵੀ ਹਾਂ ਵੀ ਉਹ ਕਹਿੰਦੀ ਸੀ ਮੈਨੂੰ ਟਾਈਮ ਨਹੀਂ ਲੱਗਿਆ ਕਿ ਜਵਾਕਾਂ ਦਾ ਘਰੇ ਸਰਦਾ ਨਹੀਂ, ਤੇ ਭੂਆ ਨੇ ਝੂਠ ਕਿਉਂ ਬੋਲਿਆ? ਕਿ ਆਏ ਆ ਵੀ ਭੂਆ ਨੇ ਝੂਠ ਨਾ ਬੋਲਿਆ ਹੋਵੇ, ਡੈਡੀ ਨੇ ਆਪਾਂ ਨੂੰ ਝੂਠ ਬੋਲਤਾ ਹੋਵੇ, ਚਲਾਕੀ ਕਰਦੇ ਹੋਣ ਕਿਤੇ ਆਪਣੇ ਨਾਲ।
ਨਹੀਂ ਨਹੀਂ, ਡੈਡੀ ਨਹੀਂ ਚਲਾਕੀ ਕਰਦਾ ਹੈਗਾ, ਇਹਦਾ ਤਾਂ ਮੈਨੂੰ ਪਤਾ ਹੈ। ਭੂਆ ਨਹੀਂ ਤੇਰੀ ਨੇ ਝੂਠ ਬੋਲਿਆ ਹੈਗਾ, ਉਸੇ ਨੇ ਕਿਹਾ ਹੈਗਾ ਵੀ ਮੈਂ ਗਈ ਨਹੀਂ, ਮੈਨੂੰ ਕੰਮ ਸੀ। ਤੈਨੂੰ ਪਤਾ ਹੈ ਫਿਰ ਢੰਗ ਵੀ ਕਰਨੇ ਆਉਂਦੇ ਨੇ, ਰੂਪ ਵੀ ਵਾਲਾ ਧਾਰਦੀ ਹੈ, ਨੈਣ ਮਤਾ ਕੇ ਦਿਖਾਤਾ, ਮੋਹ ਪਿਆਰ ਤਾਂ ਕੇ ਬਥੇਰਾ ਹੁੰਦਾ, ਪਰ ਮੈਂ ਜਾ ਨਹੀਂ ਸਕੀ।
ਓਹੋ ਮੰਮੀ, ਪਰ ਝੂਠ ਬੋਲਿਆ ਕਿਉਂ ਹੋਊਗਾ ਉਹਨੇ? ਤੁਹਾਨੂੰ ਕੀ ਲੱਗਦਾ? ਇੰਨੀ ਬੇਇੱਜ਼ਤੀ ਕਰਦੇ ਬੰਦਾ ਹਨਾ ਕਿਸੇ ਦੀ, ਅਗਲਾ ਮੁੜ ਕੇ ਦੇਲੀ ਨਹੀਂ, ਅਗਲਾ ਕਹਿੰਦਾ ਮੈਂ ਤਾਂ ਦੇਲੀ ਤੇ ਨਾ ਜਾਵਾਂ ਅਗਲੀ। ਪਰ ਝੂਠ ਬੋਲਿਆ ਕਿਉਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਸੱਚ ਦੱਸਦੀ ਡੈਡੀ ਨੂੰ ਵੀ ਮੇਰੇ ਤਾਂ ਬੇਇੱਜ਼ਤੀ ਕਰਕੇ ਤੋਰਿਆ।
ਨਹੀਂ ਚੰਗਾ ਹੋ ਗਿਆ ਸੱਚ ਨਹੀਂ ਦੱਸਿਆ, ਜੇ ਸੱਚ ਦੱਸ ਦਿੰਦੀ ਆ ਕੇ ਤੇਰਾ ਪਿਓ ਬੁੜਕਦਾ, ਫਿਰ ਇੱਥੇ ਮੇਰੀ ਲਾਪਾ ਕਰਦਾ। ਵਧੀਆ ਹੀ ਹੋ ਗਿਆ ਉਹਨੇ ਨਹੀਂ ਦੱਸਿਆ, ਵਿੱਚ ਹੀ ਆਪੀ ਗੱਲ ਬੁੱਝ ਗਈ, ਦਬ ਗਈ ਬਸ।
ਚੱਲ ਆ ਵੀ ਠੀਕ ਆ ਮੰਮੀ, ਪਰ ਹੁਣ ਆਪਾਂ ਕਰਾਂਗੇ ਐ, ਜੇ ਦੁਬਾਰੇ ਭੂਆ ਆਊਗੀ ਨਾ, ਆਪਾਂ ਦੁਬਾਰੇ ਬੇਇੱਜ਼ਤੀ ਕਰਾਂਗੇ। ਹੁਣ ਆਪਾਂ ਨੂੰ ਪਤਾ ਲੱਗ ਤਾਂ ਗਿਆ ਵੀ ਉਹ ਡੈਡੀ ਉਹਨਾਂ ਨੂੰ ਦੱਸਦੀ ਹੋਈ ਨਹੀਂ ਜਦੋਂ।
ਚੱਲ ਜੇ ਦੱਸ ਵੀ ਦਿੰਦੀ, ਕੀ ਕਰ ਲੈਂਦੀ ਮੇਰਾ? ਵੱਧੋ ਵਾਧਾ ਤੇਰੇ ਨਾਲ ਡੈਡੀ ਬੁੜਕ ਕੇ ਬਹਿ ਜਾਂਦਾ ਦੋ ਮਿੰਟ। ਐ ਨਹੀਂ ਮੈਂ ਡਰਦੀ ਡੁਰਦੀ ਇਹਨਾਂ ਤੋਂ। ਨਹੀਂ ਜੇ ਮੈਂ ਐਂ ਡਰਦੀ ਹੁੰਦੀ, ਅੱਜ ਨੂੰ ਤਾਂ ਇਹ ਸਾਰਾ ਘਰ ਖਾ ਜਾਂਦੀ। ਤੇਰਾ ਪਿਓ ਤਾਂ ਐ ਮੁੱਠੀਆਂ ਭਰ ਭਰ ਦਿੰਦਾ ਉਹਨੂੰ ਪੈਸਿਆਂ ਦੀਆਂ, ਭੈਣ ਬਾਹਲੀ ਹੇਜਲੀ ਆ ਉਹਨੂੰ।
ਲੈ ਦੱਸ, ਐਂ ਥੋੜੀ ਹੁੰਦਾ, ਜਦੋਂ ਭੈਣਾਂ ਵਿਆਹੀਆਂ ਜਾਂਦੀਆਂ ਨੇ ਬਸ ਆਪਦੇ ਫਿਰ ਉਹ ਸਹੁਰੇ ਦੀਆਂ ਹੁੰਦੀਆਂ ਨੇ। ਭੂਆ ਦੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਪੇਕਿਆਂ ਵੱਲ ਹੀ ਝਾਕੀ ਜਾਊਗੀ, ਹਾਂ ਵੀ ਇੱਥੇ ਆਵਾਂ, ਇੱਥੇ ਰਹਾਂ, ਇੱਥੇ ਦਿਨ ਕੱਟ ਕੇ ਜਾਵਾਂ। ਇੰਨੀ ਉਮਰ ਇੱਥੇ ਹੀ ਕੱਢੀ ਸੀਗੀ।
ਨਹੀਂ ਪਤਾ ਨਹੀਂ ਇਹਨਾਂ ਦੀ ਤਾਂ ਕਿੱਡੀ ਕੁ ਨਦੀਦੀ ਭੈਣ ਹੈਗੀ, ਕੱਲੀ ਕੱਲੀ ਕਰਕੇ ਸਿਰ ਚੜਾ ਰੱਖੀ ਹੈਗੀ। ਸਾਡੀ ਭੈਣ, ਸਾਡੀ ਭੈਣ, ਪੁੱਤੇ ਤਾਂ ਲੋਕਾਂ ਦੀਆਂ ਵੀ ਭੈਣਾਂ ਨੇਗੀਆਂ। ਆ ਚਾਚੇ ਤਾਏ ਦੀਆਂ ਕੁੜੀਆਂ ਆਉਂਦੀਆਂ ਨੇ, ਝੋਲੇ ਭਰ ਭਰ ਲਿਆਉਣਗੀਆਂ, ਇਹ ਆਊ ਖਾਲਣ ਖਾਲੀ ਇੱਥੋਂ ਲਿਜਾਣ ਜਾਣਦੀ ਹੈ ਬਸ।
ਹਾਂ
ਆਪਦੇ ਘਰ ਨੂੰ ਵੀ ਹਰੇਕ ਹੀ ਸਿਆਣਾ ਹੁੰਦਾ ਹੈ।
ਸਹੀ ਗੱਲ ਹੈ ਮੰਮੀ, ਪਰ ਕੋਈ ਨਹੀਂ, ਬਥੇਰਾ ਟਾਈਮ ਭੂਆ ਨੇ ਤਾਂਡਵ ਕਰ ਲਿਆ ਆਪਣੇ ਸਿਰ ਤੇ, ਹੁਣ ਨਹੀਂ ਕਰਨ ਦੇਣਾ ਹੈਗਾ, ਉਹਦੀ ਲਾ ਕੇ ਥੱਲੇ ਸੁੱਟ ਦਿਆ ਕਰਨਾ।
ਹਾਂ, ਐ ਰੋਜ਼ ਹੁਣ ਇਸੇ ਦੀਆਂ ਚੱਲਣਗੀਆਂ। ਪਹਿਲਾਂ ਮੈਂ ਬਥੇਰੀਆਂ ਝੱਲੀਆਂ ਨੇ। ਫਿਰ ਸਿਆਣੇ ਕਹਿੰਦੇ ਹੁੰਦੇ ਨੇ, ਕਸੇ ਕਿਸੇ ਵੇਲੇ ਆ ਕਿ ਦਾਦੇ ਦੀਆਂ, ਕਿਸੇ ਵੇਲੇ ਪੋਤੇ ਦੀਆਂ, ਫਿਰ ਚੱਲਦੀਆਂ ਹੀ ਹੁੰਦੀਆਂ ਨੇ।
ਸੁਣਾਉਣੀਆਂ ਪੈਂਦੀਆਂ ਨੇ ਫਿਰ ਮੰਮੀ। ਚੱਲ ਕੋਈ ਨਹੀਂ, ਮੈਂ ਕਰਦੀ ਹਾਂ ਸਾਫ ਸਫਾਈ ਜੀ।
ਹਾਂ,
ਹੈ
ਆ ਮੇਰੀ ਧੀ ਮਾਂਜੇ ਦੇ ਸਮਾਰ ਕੇ ਚੰਗਾ।
ਹਾਂ ਹਾਂ, ਇਹ ਤਾਂ ਮੈਂ ਮੰਨ ਜੂੰਗੀ, ਕੋਈ ਨਹੀਂ।
ਹੋਰ ਆ ਦਾਲ ਜੀ ਲੱਗੀ ਪਈ ਐ, ਮਾਂਜ ਲੈ ਇੱਧਰ।
ਸੱਚੀ ਗੱਲ ਹੈ, ਮਾਵਾਂ ਬਿਨਾਂ ਕਾਹਦੇ ਪੇਕੇ ਹੁੰਦੇ ਨੇ? ਬਗਾਨੀਆਂ ਧੀਆਂ ਤਾਂ ਬਗਾਨੀ ਹੁੰਦੀਆਂ ਨੇ। ਨਾਲੇ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ।
ਤਾਈ,
ਹਾਂ ਦਰਸ਼ਨ।
ਤੂੰ ਆਈ ਵੀ ਬੈਠੀ ਹੈਗੀ।
ਹੋਰ ਫਿਰ ਆਉਣਾ ਹੀ ਤੀ ਦਰਸ਼ਨ, ਐ ਹੁੰਦਾ ਆਪਦੇ ਘਰ ਬਿਨਾਂ ਕਾਹਨੂੰ ਗਤੀ ਹੁੰਦੀ ਐ, ਤੈਨੂੰ ਪਤਾ ਤਾਂ ਹੈਗਾ।
ਲੈ ਲੈ ਸਵੇਰੇ ਤਾਂ ਮੈਨੂੰ ਕਹੀ ਜਾਂਦੀ ਸੀ ਜਦੋਂ ਮੈਂ ਤੈਨੂੰ ਛੱਡਣ ਗਿਆ ਸੀਗਾ, ਕਹਿੰਦੀ ਕੀ ਤਾਂ ਮੈਂ ਰਹਿ ਕੇ ਆਵਾਂ ਇੱਕ ਦੋ ਦਿਨ। ਹੁਣ ਇੰਨੀ ਛੇਤੀ ਭੱਜ ਵੀ ਆਈ। ਦੇਖੀ ਕਿਤੇ ਉਵੇਂ ਤਾਂ ਨਹੀਂ ਭਰਜਾਈ ਨੇ ਕੁਛ ਕਹਿਤਾ ਤਾਂ ਆ ਗਈ ਹੋਵੇਂ।
ਨਾ ਨਾ ਦਰਸ਼ਨ, ਮੇਰੀ ਭਰਜਾਈ ਇਹੀ ਜਿਹੀ ਨਹੀਂ ਹੈਗੀ। ਨਾਲੇ ਤੇਰੀ ਮਾਮੀ ਦੇ ਸੁਭਾਅ ਦਾ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਵੱਡਿਆਂ ਦੇ ਸਮਾਉਣ ਵਾਲੀ ਹੈ। ਇੱਕ ਗੱਲ ਹੋਰ ਦੱਸਾਂ, ਉਹ ਨਾ ਹੈ ਹੀ ਨਹੀਂ, ਪੇਕੀ ਜਾ ਰਹੀ ਹੈ, ਫਿਰ ਮੇਰਾ ਉਹਦੇ ਬਿਨਾਂ ਜੀ ਨਹੀਂ ਲੱਗਦਾ।
ਉਹ ਵੀ ਤੇਰੀ ਗੱਲ ਠੀਕ ਹੈ ਤਾਈ, ਪਰ ਉੱਥੇ ਜਵਾਕ ਚੱਲੇ ਤਾਂ ਹੋਣੇ, ਮਾਮਾ ਵੀ ਹੋਣਾ।
ਤੇਰਾ ਮਾਮਾ ਤਾਂ ਮੈਨੂੰ ਉੱਥੇ ਹੀ ਮਿਲ ਗਿਆ ਤੀ ਉਹਨਾਂ ਦੇ, ਤੇ ਜਦੋਂ ਉਹਨੇ ਦੱਸਿਆ, ਕਹਿੰਦਾ ਭਾਈ ਤੇਰੀ ਭਰਜਾਈ ਹੈ ਨਹੀਂ। ਮੈਂ ਆਖਿਆ ਬਈ ਫੇਰ ਨਹੀਂ ਮੈਂ ਜਾਂਦੀ, ਮੇਰਾ ਤਾਂ ਜੀ ਨਹੀਂ ਲੱਗਦਾ। ਮੈਂ ਕੋਈ ਨਾ, ਜਦੋਂ ਉਹ ਆ ਗਈ ਮੈਂ ਫੇਰ ਗੇੜਾ ਮਾਰ ਜੂ।
ਚੱਲ ਠੀਕ ਹੈ ਤਾਈ, ਜਿਵੇਂ ਤੈਨੂੰ ਲੱਗ ਸਹੀ ਲੱਗਦਾ। ਮੈਂ ਤਾਂ ਦੇਖਿਆ, ਮੈਂ ਕਿਹਾ ਬਾਈ ਹੋਰ ਤਾਂ ਇੱਥੇ ਹੈ ਹੀ ਨਹੀਂਗੇ, ਵੀ ਗੇਟ ਖੁੱਲ੍ਹਾ, ਮੈਂ ਕਿਹਾ ਕਿੰਨੇ ਖੋਲ੍ਹ ਲਿਆ, ਮੈਂ ਤਾਂ ਤਾਂ ਆ ਗਿਆ, ਮੈਂ ਕਿਹਾ ਚੱਲ ਕਿਤੇ ਬਾਈ ਨਾ ਆ ਗਿਆ ਓਏ।
ਨਾ ਫਿਰ ਮੈਨੂੰ ਐਂ ਜੇ ਲੱਗਿਆ, ਨਾਲੇ ਮੈਂ ਕਿਹਾ ਨਾ ਜਵਾਕ ਨੇ ਘਰੇ, ਨਾਲੇ ਘਰ ਵੀ ਸੁੰਨਾ, ਮੈਂ ਕਿਹਾ ਮੁੜਨਾ ਤਾਂ ਪਊ, ਤੇ ਜੇ ਮੈਂ ਘਰੇ ਵਗ ਜਾਂਦੀ ਫਿਰ ਜਵਾਕਾਂ ਨੇ ਵੀ ਮੈਨੂੰ ਮੁੜਨ ਨਹੀਂ ਦੇਣਾ ਤੀ।
ਤੇ ਫਿਰ ਬਾਈ ਹੋਰੀ ਕਦੋਂ ਮੁੜਨਗੇ?
ਬਸ ਆ ਜਾਣਗੇ ਆ, ਤੈਨੂੰ ਪਤਾ ਤਾਂ ਹੈਗਾ, ਕਦੇ ਸ਼ਿਮਲੇ ਘੁੰਮਣਾ, ਕਦੇ ਕਿਤੇ ਘੁੰਮਣਾ ਹੈ। ਉਹ ਭਾਈ ਜਿੱਥੇ ਗਏ ਨੇ ਦੇਖ ਕੇ ਹੀ ਆਉਣਗੇ ਜਿਹੜਾ ਕੁਝ ਦੇਖਣ ਗਏ ਨੇ।
ਕੋਈ ਗੱਲ ਨਹੀਂ, ਆਉਣ ਦੇ ਉਹਨੂੰ, ਮੈਂ ਪਾਉਣਾ ਛੋਲੇ। ਪਤੰਦਰੋਂ ਕਹਾਂਗਾ ਆਪ ਸ਼ਿਮਲੇ ਘੁੰਮੀ ਜਾਓ, ਮੇਰੀ ਤਾਈ ਇੱਥੇ ਇਕੱਲੀ ਬੈਠੀ ਰਹਿੰਦੀ ਹੈਗੀ।
ਚੱਲ ਕੋਈ ਨਾ ਦਰਸ਼ਨਾ, ਟਾਈਮ ਹੈ, ਦਿਨ ਨੇ ਉਹਨਾਂ ਦੇ, ਆਹੀ ਉਮਰ ਹੈ ਹੱਸਣ ਖੇਡਣ ਦੀ ਹੈ। ਫੇਰ ਉਹ ਅਗਲੇ ਪੰਜ ਚਾਰ ਨਿਆਣੇ ਹੋ ਜਾਂਦੇ ਨੇ ਭਾਈ, ਆਪਦੀ ਕਬੀਲਦਾਰੀ 'ਚ ਦਬ ਜਾਂਦੇ ਨੇ ਜਵਾਕ, ਫੇਰ ਕਿੱਥੇ ਹਨਾ।
ਹਾਂ, ਇਹ ਤਾਂ ਤੇਰੀ ਗੱਲ ਠੀਕ ਹੈ ਤਾਈ। ਚੱਲ ਬਾਕੀ ਮੇਰੀ ਗੱਲ ਸੁਣ, ਜਿੰਨੇ ਦਿਨ ਆਉਂਦੇ ਨਹੀਂ ਨਾ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਮੈਨੂੰ ਫੋਨ ਮਾਰ ਦੀ।
ਹਾਂ, ਕੋਈ ਨਾ, ਫੋਨ ਮਾਰਨ ਦੀ ਕੀ ਲੋੜ ਹੈ, ਬੋਲ ਮਾਰ ਲੂੰਗੀ, ਫੋਨ ਵਰਗੀ ਹੈ ਮੇਰਾ ਤਾਂ ਬੋਲ।
ਚੱਲ ਚੰਗਾ ਤਾਈ ਫਿਰ।
ਦਰਸ਼ਨਾ ਬਹਿ ਜਾ, ਚਾਹ ਬਣਾਉਣੀ ਆ ਘੁੱਟ।
ਉਹ ਚਾਹ ਕਿੱਥੇ ਪਚਦੀ ਹੈ ਤਾਈ, ਮੇਰੇ ਤਾਂ ਜਿਆਦੀ ਪੀ ਪੀ ਕੇ ਤੇਜ਼ਾਬ ਬਣਨ ਲੱਗ ਗਿਆ। ਨਹੀਂ ਮੈਂ ਤਾਂ ਚਾਹ ਚਾਹ ਹੀ ਕਰੀ ਜਾਂਦਾ ਸੀ, ਹੁਣ ਮੈਂ ਤਾਂ ਛੱਡਤੀ।
ਲੈ, ਤੇਰੇ ਬਹਾਨੇ ਨਾਲ ਘੁੱਟ ਮੈਂ ਪੀ ਲੂੰਗੀ।
ਚੱਲ ਜੇ ਬਾਹਲਾ ਕਹਿੰਦੀ ਐ, ਬਣਾ ਲੈ ਤਾਈ ਫਿਰ, ਪਰ ਮੇਰੇ ਵਾਸਤੇ ਜਮੀ ਇੰਨੀ ਕੁ ਬਣਾਈ।
ਬੈਠ, ਮੈਂ ਦੁੱਧ 'ਚ ਪੱਤੀ ਪਾਉਂਗੀ, ਬੈਠ ਜਾ।
ਉਹ ਮੈਂ ਤਾਂ ਬੈਠਾ ਹੀ ਆ ਤਾਈ, ਮੈਂ ਕਿੱਥੇ ਜਾਣਾਗਾ ਹੁਣ? ਤੂੰ ਇੰਨੇ ਪਿਆਰ ਨਾਲ ਕਹੀ ਜਾਂਦੀ, ਮੈਂ ਤੇਰੀ ਮੋੜੂੰਗਾ ਥੋੜਾ।
ਚੰਗਾ, ਮੈਂ ਬਣਾ ਕੇ ਲਿਆਉਣੀ।
ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਹੈ ਤਾਈ ਵੀ, ਦੇਖ ਲੈ ਕੱਲੀ ਰਹਿ ਕੇ ਵੀ ਹੱਸੂ ਹੱਸੂ ਕਰਦੀ ਹੈ। ਇਹ ਅੱਜ ਕੱਲ੍ਹ ਤਾਂ ਜੇ ਕੋਈ ਇਕੱਲਾ ਰਹਿ ਜੇ ਨਾ, ਉਹੀ ਘਬਰਾਉਣ ਲੱਗ ਜਾਂਦਾ।